ਜਿਹੜੀ ਵੀਡੀਓ ਬਣਾ ਤੇ ਇੱਕ ਵਾਰੀ ਤੁਹਾਨੂੰ ਸਾਰੀ ਬਦਲਾਵ ਦੀ ਜਿਹੜੀ ਝਲਕ ਦਿਖਾ ਦਈਏ, ਕੰਮ ਹੋ ਗਿਆ। ਤੇ ਇੱਥੋਂ ਜਿਹੜੀ ਇਹ ਕਿਆਰੀ ਆ, ਇਹ ਆਪਾਂ ਨੇ ਸ਼ੁਰੂ ਕੀਤੀ ਸੀ ਤੇ ਇਹਦੇ ਵਿੱਚ ਜਿਹੜੇ ਵੀ ਅਵਸ਼ੇਸ਼ ਬਾਹਰ ਨਿਕਲੇ ਆ ਉਹ ਦਿਖਾਉਣੇ ਆ ਤੁਹਾਨੂੰ ਬਾਅਦ ਦੇ ਵਿੱਚ। ਤੇ ਪਹਿਲਾਂ ਕਲੈਰਿਟੀ ਚੈੱਕ ਕਰੋ ਕਿ ਕਿਆਰੀ ਦੀ ਜਿਹੜੀ ਕਲੈਰਿਟੀ ਆ ਤੇ ਜਿਹੜੀ ਬਾ- ਬਾਕੀ ਆਪਾਂ ਆਡਾ ਬਣਾਈਆਂ, ਡਿਜ਼ਾਈਨ ਬਣਾਏ ਆ ਮਿੱਟੀ ਦੇ, ਕਿਆਰੀ ਦੇ ਡਿਜ਼ਾਈਨ ਬਣਾਏ ਆ। ਪਿੱਛੇ ਜਿਹੜਾ ਕੰਧ ਦੇ ਵਿੱਚ ਪਾਣੀ ਨਾ ਪਵੇ ਉਹ ਵੱਖਰੀ ਕਰ ਦਿੱਤਾ ਹਿੱਸਾ। ਜਿੱਦਾਂ ਇੱਥੇ ਲੱਗਣਾ ਪਲਾਂਟ, ਇੱਕ ਇੱਕ ਪਲਾਂਟ ਇੱਥੇ ਲੱਗਣਾ, ਪਿੱਛੇ ਬੋਗਨਵੇਲੀਆ ਲੱਗਣੀ, ਉਹਦੇ ਵਾਸਤੇ ਜਗ੍ਹਾ ਆਪਾਂ ਪਹਿਲਾਂ ਹੀ ਬਣਾ ਦਿੱਤੀ ਆ। ਤੇ ਇੱਧਰ ਧਨੀਏ ਤੇ ਮੇਥੀ ਦੇ ਵਿੱਚੋਂ ਜਿੰਨੇ ਵੀ ਨਦੀਨ ਸੀ ਨਾ ਪਹਿਲਾਂ ਤੁਹਾਨੂੰ ਦਿਖਾਏ, ਉਹ ਆਪਾਂ ਨੇ ਸਾਰੇ ਬਾਹਰ ਕੱਢ ਦਿੱਤੇ ਆ ਆਲੂਆਂ ਦੀ ਵੱਟ ਦੇ ਕੋਲ, ਕੰਧ ਦੇ ਨਾਲ, ਤੇ ਇਹ ਗੁਲਾਬ ਦੇ ਕੋਲੇ ਬਹੁਤ ਜ਼ਿਆਦਾ ਸੀਗੇ। ਤੇ ਇੱਕ ਚੱਕਰ ਲਗਾ ਕੇ ਫਿਰ ਤੁਹਾਨੂੰ ਦਿਖਾਉਣਾ ਹੈ ਕਿੰਨੇ ਅਵਸ਼ੇਸ਼ ਇਹਨਾਂ ਦੇ ਵਿੱਚੋਂ ਨਿਕਲੇ ਆ। ਤੇ ਆਹ ਕਿਆਰੀ ਦੇ ਵਿੱਚੋਂ ਬਹੁਤ ਜ਼ਿਆਦਾ ਨਿਕਲਿਆ। ਹੁਣ ਤੁਹਾਨੂੰ ਦਿਖਾ ਦਈਏ, ਇਹੀ ਕਿਆਰੀ ਤੋਂ ਸ਼ੁਰੂ ਕਰਦੇ ਹਾਂ ਵੀ ਇਹਦੇ ਨਾਲ ਹੀ। ਇਹ ਦੇਖੋ, ਐ ਤਾਂ ਪਹਿਲਾਂ ਤਾਂ ਢੀਮਾ, ਫਿਰ ਜਿਹੜਾ ਬਰੂ ਘਾਹ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ, ਹਾਂ, ਇਹ ਬਰੂ ਘਾਹ ਦੀਆਂ ਜੜ੍ਹਾਂ ਨੇ, ਬਹੁਤ ਤਾਕਤਵਰ ਹੁੰਦਾ ਹੈਗਾ, ਗਰੋ ਕਰ ਜਾਵੇ ਤਾਂ ਕੱਢਣਾ ਮੁਸ਼ਕਲ ਹੋ ਜਾਂਦਾ। ਤੇ ਇਹ ਆ ਜਿਹੜੀ ਕਿਆਰੀ ਆ ਗੁਲਾਬ ਦੇ ਨਾਲ ਇੱਧਰੋਂ ਇੰਨਾ, ਤੇ ਆਲੂਆਂ ਦੇ ਕੋਲੋਂ, ਤੇ ਅੱਗੇ ਇਹ ਧਨੀਆ ਤੇ ਮੇਥੀ ਦੇ ਵਿੱਚੋਂ ਜਿੰਨੇ ਵੀ ਨਦੀਨ ਆ ਉਹ ਆਪਾਂ ਨੇ ਕੱਢ ਦਿੱਤੇ। ਤੇ ਆਹ ਜਿਹੜੀ ਕਿਆਰੀ ਦੇ ਵਿੱਚੋਂ ਜਿਹੜੇ ਅਵਸ਼ੇਸ਼ ਆ ਸੀ, ਦੇਖੋ ਇਹ ਇਹ ਇੰਨਾ ਸਾਰਾ ਅਵਸ਼ੇਸ਼ ਇਕੱਠਾ ਹੋਇਆ ਸੀ, ਕੰਘਿਆਂ ਦੇ ਨਾਲ ਆਪਾਂ ਜਿਹੜਾ ਕੱਢਿਆ ਬਾਹਰ। ਤੇ ਇਹ ਕੰਮ ਸਾਰਾ ਓਕੇ ਹੋ ਗਿਆ ਕਿਆਰੀਆਂ ਦਾ। ਤੇ ਇੱਧਰ ਹੁਣ ਛਾਂ ਆ ਗਈ ਹੈ, ਮੈਂ ਤੁਹਾਨੂੰ ਇੱਧਰ ਦਾ ਵੀ ਵਿਊ ਦਿਖਾ ਦੇਵਾਂ ਨਾਲ ਨਾਲ। ਇਹ ਦੇਖੋ ਇਸ ਤਰ੍ਹਾਂ ਜਿਹੜੀ ਇੱਧਰ ਫਰੂਟ ਵਾਲੇ ਬੂਟਿਆਂ ਦੀ ਆੜ ਵੱਖਰੀ ਆ, ਇੱਧਰ ਜਿਹੜੇ ਸੀਜ਼ਨਲ ਲਗਾਉਣੇ ਫੁੱਲਾਂ ਵਾਲੇ ਜਾਂ ਪੱਕੇ ਲਗਾਉਣੇ ਆ ਉਹਦੀ ਵੱਖਰਾ ਰਾਹ ਬਣਾ ਦਿੱਤਾ। ਐਵੇਂ ਇੱਧਰ ਕੰਧ ਦੇ ਨਾਲ ਪਾਣੀ ਬੰਦ ਕਰ ਦਿੱਤਾ, ਅਸ਼ੋਕਾ ਨੂੰ ਪਾਣੀ ਇੱਧਰ ਦੀ ਲੱਗਣਾ ਤੇ ਫੁੱਲਾਂ ਵਾਲੇ ਬੂਟਿਆਂ ਨੂੰ ਪਾਣੀ ਵੀ ਇੱਧਰ ਦੀ ਲੱਗਣਾ।